ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਇੱਕ ਬੂਟੀ ਦਿਖਾ ਰਹੇ ਹਾਂ ਜੀ। ਆਹ ਦੇਖੋ, ਇਹਦੇ ਜਿਹੜੇ ਫੁੱਲ ਨੇ ਪਿੰਕ ਕਲਰ ਦੇ ਨੇ। ਆਪ ਜੀ ਧਿਆਨ ਕਰੋ, ਪਛਾਣ ਕਰੋ ਇਸ ਬੂਟੀ ਦੀ। ਇਹ ਬੂਟੀ ਆਮ ਹੀ ਸਾਨੂੰ ਧਾਰਮਿਕ ਜਗ੍ਹਾ ਤੇ, ਸਕੂਲਾਂ ਕਾਲਜਾਂ ਦੇ ਵਿੱਚ ਮਿਲ ਜਾਂਦੀ ਹੈ। ਤੇ ਬੂਟੀ ਕਾਹਦੇ ਲਈ ਹੈ? ਇਹ ਬੂਟੀ ਜਿਨ੍ਹਾਂ ਵੀਰਾਂ ਦਾ ਸ਼ੂਗਰ ਬਹੁਤ ਜ਼ਿਆਦਾ ਰਹਿੰਦਾ ਹੈ ਤੇ ਉਹ ਵੀਰ ਆ ਦੇਖੋ, ਪਛਾਣ ਕਰਿਓ, ਇਹ ਫੁੱਲ ਤੋੜ ਕੇ ਤੁਸੀਂ ਛਕ ਲਿਓ, ਖਾ ਲਿਓ, ਤੁਹਾਡਾ ਜਿਹੜਾ ਸ਼ੂਗਰ ਹੈ ਉਹ ਦਿਨਾਂ ਦੇ ਵਿੱਚ ਡਾਊਨ ਆ ਜਾਵੇਗਾ। ਇਹਦੇ ਵਿੱਚ ਇੱਕ ਖਾਸੀਅਤ ਹੈ ਕਿ ਉਹੀ ਵੀਰ ਇਸ ਬੂਟੀ ਦੇ ਫੁੱਲਾਂ ਨੂੰ ਖਾਇਓ ਜਿਹਦਾ ਸ਼ੂਗਰ ਬਹੁਤ ਜ਼ਿਆਦਾ ਰਹਿੰਦਾ ਹੈ, ਤੇ ਜਿਨ੍ਹਾਂ ਦਾ ਸ਼ੂਗਰ ਲੈਵਲ ਜਿਹੜਾ ਠੀਕ ਠੀਕ ਰਹਿੰਦਾ, ਨੋਰਮਲ ਰਹਿੰਦਾ, ਤੇ ਉਹ ਕਿਰਪਾ ਕਰਕੇ ਇਸ ਫੁੱਲਾਂ ਨੂੰ ਨਾ ਖਾਇਓ, ਕਿਉਂਕਿ ਇਹ ਬੂਟੀ ਹੈ ਜਿਹੜੀ ਸ਼ੂਗਰ ਇੱਕਦਮ ਡਾਊਨ ਕਰ ਦਿੰਦੀ ਹੈ। ਸੋ ਇਸ ਦੇ ਲਈ ਸਾਰੇ ਵੀਰ ਇਹ ਵੀਡੀਓ ਨੂੰ ਸ਼ੇਅਰ ਕਰਿਓ ਜੀ। ਆਹ ਤੁਸੀਂ ਪਛਾਣ ਕਰ ਲਓ, ਪਿੰਕ ਰੰਗ ਦੇ ਜਿਹੜੇ ਫੁੱਲ ਨੇ ਇਸ ਬੂਟੀ ਦੇ, ਤੁਸੀਂ ਪਛਾਣ ਕਰਿਓ ਤੇ ਵੱਧ ਤੋਂ ਵੱਧ ਇਹ ਵੀਡੀਓ ਵੀਰ ਸਾਰੇ ਸ਼ੇਅਰ ਕਰੋ, ਤਾਂ ਜੋ ਕਿਉਂਕਿ ਹਰੇਕ ਘਰ ਦੇ ਵਿੱਚ ਡਾਇਬੀਟੀਜ਼ ਦੇ, ਸ਼ੂਗਰ ਦੇ ਮਰੀਜ਼ ਨੇ। ਜੇ ਕਿਤੇ ਸੌ ਬੰਦਾ ਖੜ੍ਹਾ ਤੇ ਉਹਦੇ ਵਿੱਚੋਂ ਸੱਤਰ ਬੰਦੇ ਜਿਹੜੇ ਸ਼ੂਗਰ ਦੇ ਮਰੀਜ਼ ਨੇ, ਨਾਮੁਰਾਦ ਬਿਮਾਰੀ ਦੇ ਮਰੀਜ਼ ਨੇ। ਸੋ ਇਸ ਲਈ ਸਾਰੇ ਭਰਾਵਾਂ ਨੂੰ ਬੇਨਤੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਵੀਡੀਓ ਜਿਹੜੀ ਆਪਾਂ ਆਪਣੇ ਪੇਜ ਤੇ Bhunder wale ਉਸ ਦੇ ਉੱਪਰ ਵੀ ਪਾਈ ਜਾਵੇਗੀ, ਫੇਸਬੁੱਕ ਦੇ ਉੱਪਰ ਕਥਾਵਾਚਕ ਗੁਰਸੇਵਕ ਸਿੰਘ ਖਾਲਸਾ ਉਹਦੇ ਉੱਪਰ ਵੀ ਪਾਈ ਜਾਵੇਗੀ, ਫੇਸਬੁੱਕ ਦਾ ਜਿਹੜਾ ਆਪਣਾ ਪੇਜ ਹੈ ਗੁਰਮਤਿ ਪ੍ਰਚਾਰਕ ਜਥਾ ਰਾਮਗੜ੍ਹ ਭੂੰਦੜ, ਉਹਦੇ ਉੱਪਰ ਵੀ ਪਾਈ ਜਾਵੇਗੀ। ਸੋ ਸਾਰੇ ਭਰਾਵਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਿਓ ਤੇ ਨਾਲ ਹੀ ਆਪਣਾ ਜਿਹੜਾ ਚੈਨਲ Bhunder wale ਉਹ ਵੀ ਸਬਸਕ੍ਰਾਈਬ ਕਰਿਓ, ਤਾਂ ਜੋ ਤੁਹਾਨੂੰ ਨਵੀਂ ਨਵੀਂ ਜਿਹੜੀ ਵੀਡੀਓ ਮਿਲ ਸਕਣ। ਸੋ ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।